ਬੀਜੇਪੀ ਵੱਲੋਂ ਲੋਕ ਸਭਾ ਚੋਣਾਂ ਦੇ ਵਾਸਤੇ ਆਪਣੇ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕੀਤੀ ਗਈ ਹੈ, ਪਰ ਇਹ ਲਿਸਟ ਬੀਜੇਪੀ ਦੀ ਘੱਟ ਤੇ ਕਾਂਗਰਸ ਦੀ ਜ਼ਿਆਦਾ ਨਜ਼ਰ ਆ ਰਹੀ ਹੈ। ਇਸ ਦੇ ਵਿੱਚ ਵੱਧ ਤੌਰ ਦੇ ਉੱਤੇ ਮੈਂਬਰ ਉਹ ਨੇ, ਉਮੀਦਵਾਰ ਉਹ ਨੇ ਜਿਹੜੇ ਕਾਂਗਰਸ ਤੋਂ ਟੁੱਟ ਕੇ ਆਏ ਨੇ, ਉਹ ਉਮੀਦਵਾਰ ਜਿਹੜੇ ਸਿਆਸੀ ਛਾਲਾਂ ਮਾਰਦੇ ਨਜ਼ਰ ਆ ਰਹੇ ਨੇ, ਜਿਹੜੇ ਕਾਂਗਰਸ ਦੇ ਵੱਡੇ ਲੀਡਰ ਤਾਂ ਰਹੇ ਨੇ ਪਰ ਆਪਣੀ ਸੀਟ ਛੱਡ ਕੇ, ਆਪਣੀਆਂ ਦਾਅਵੇਦਾਰੀਆਂ ਛੱਡ ਕੇ, ਆਪਣੀਆਂ ਉਮੀਦਵਾਰੀਆਂ ਛੱਡ ਕੇ, ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਚੁੱਕੇ ਨੇ। ਹੁਣ ਭਾਜਪਾ ਨੂੰ ਇਹ ਕਿੱਦਾਂ ਜਿਤਾਉਣਗੇ, ਕਿਸ ਹੱਦ ਤੱਕ ਜਿਤਾ ਸਕਣਗੇ, ਲੋਕਾਂ ਦੇ ਵਿੱਚ ਇਹਨਾਂ ਦਾ ਵਿਸ਼ਵਾਸ ਕੀ ਕਹਿੰਦਾ ਆ, ਉਹ ਸਮਾਂ ਦੱਸੇਗਾ। ਪਰ ਫਿਲਹਾਲ ਭਾਜਪਾ ਨੇ ਪਹਿਲੀ ਲਿਸਟ ਜਾਰੀ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਉਹ ਲੀਡਰ ਨੇ ਜਿਹੜੇ ਭਾਜਪਾ ਦੇ ਵਿੱਚ ਕਾਂਗਰਸ ਨੂੰ ਛੱਡ ਕੇ ਆਏ ਨੇ, ਕਾਂਗਰਸ ਦੇ ਬਾਗੀ ਲੀਡਰ ਕਹਿ ਸਕਦੇ ਹਾਂ। ਔਰ ਜਿਹੜੇ ਬਾਕੀ ਦੇ ਤਿੰਨ ਲੀਡਰ ਨੇ ਉਹਨਾਂ ਦੇ ਵਿੱਚੋਂ ਦੋ ਤਾਂ ਇਹੋ ਜਿਹੇ ਨੇ ਜਿਹੜੇ ਪਹਿਲਾਂ ਹੀ ਸਿਆਸੀ ਛਾਲਾਂ ਮਾਰਦੇ ਰਹੇ ਨੇ, ਇੱਧਰੋਂ ਉੱਧਰ ਤੇ ਉੱਧਰੋਂ ਉੱਧਰ ਪਾਰਟੀ ਦੇ ਵਿੱਚ ਜਾਂਦੇ ਰਹੇ ਨੇ, ਪਰ ਇਹਨਾਂ ਦੇ ਵਿੱਚੋਂ ਇੱਕ ਲੀਡਰ ਇਹੋ ਜਿਹੇ ਨੇ ਜਿਹੜੇ ਹੁਣ ਸਾਹਮਣੇ ਆਏ ਨੇ। ਗੱਲ ਕੀਤੀ ਜਾ ਰਹੀ ਹੈ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਦੀ। ਦਿਨੇਸ਼ ਬੱਬੂ ਜਿਹੜੇ ਨੇ ਉਹ ਤਿੰਨ ਵਾਰ ਭਾਵੇਂ ਵਿਧਾਇਕ ਰਹਿ ਚੁੱਕੇ ਨੇ, ਸੁਜਾਨਪੁਰ ਤੋਂ ਵਿਧਾਇਕ ਰਹਿ ਚੁੱਕੇ ਨੇ, ਪਰ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈ ਗਿਆ ਸੀ, ਜਿਸ ਵਾਸਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਵਿਵਾਦ ਦਾ ਸਾਹਮਣਾ ਕਰਨਾ ਪਵੇ। ਕਿਉਂਕਿ ਜੇ ਗੱਲ ਕਰੀਏ ਦਿਨੇਸ਼ ਬੱਬੂ ਦੀ ਤਾਂ ਹੁਣ ਤਾਂ ਫਿਲਹਾਲ ਹਾਰੇ ਹੋਏ ਲੀਡਰ ਹੀ ਮੰਨੇ ਜਾਂਦੇ ਨੇ ਔਰ ਹਾਰੇ ਹੋਏ ਲੀਡਰ ਨੂੰ ਸੀਟ ਦਿੱਤੀ ਗਈ ਹੈ, ਉਮੀਦਵਾਰੀ ਦਿੱਤੀ ਗਈ ਹੈ ਸਨੀ ਦਿਓਲ ਤੋਂ ਬਾਅਦ। ਦੋ ਹਜ਼ਾਰ ਉੱਨੀ ਦੇ ਵਿੱਚ ਸਨੀ ਦਿਓਲ ਸੀ, ਸਨੀ ਦਿਓਲ ਤੋਂ ਬਾਅਦ ਹੁਣ ਇਹ ਉਮੀਦਵਾਰੀ ਜਿਹੜੀ ਹੈ ਉਹ ਦਿਨੇਸ਼ ਬੱਬੂ ਨੂੰ ਦਿੱਤੀ ਗਈ ਹੈ। ਔਰ ਦਿਨੇਸ਼ ਬੱਬੂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਵਾਰ ਵਿਧਾਇਕ ਜਿਵੇਂ ਸੁਜਾਨਪੁਰ ਤੋਂ ਜਿਵੇਂ ਦੱਸਿਆ ਕਿ ਰਹਿ ਚੁੱਕੇ ਨੇ, ਪਰ ਇਸ ਦੇ ਨਾਲ ਇਹ ਸਾਬਿਤ ਨਹੀਂ ਹੁੰਦਾ ਕਿ ਸੀਟ ਦੇ ਉੱਤੇ ਉਹ ਹਰਮਨ ਪਿਆਰੇ ਕੈਂਡੀਡੇਟ ਨੇ। ਕਿਉਂਕਿ ਜੇ ਗੁਰਦਾਸਪੁਰ ਦੀ ਸੀਟ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੀ ਸੀਟ ਦੇ ਵਿੱਚ ਨੌ ਹਲਕੇ ਆਉਂਦੇ ਨੇ, ਨੌ ਹਲਕਿਆਂ ਦੇ ਵਿੱਚ ਸੁਜਾਨਪੁਰ ਇਹੋ ਜਿਹਾ ਹਲਕਾ ਜਿਸ ਦੇ ਵਿੱਚ ਉਹਨਾਂ ਨੇ ਖਾਸਾ ਰਸੂਖ ਕਾਇਮ ਕੀਤਾ ਹੈ, ਲੋਕਾਂ ਦੇ ਵਿੱਚ ਦਬਦਬਾ ਕਾਇਮ ਕੀਤਾ ਹੋ ਸਕਦਾ ਹੈ। ਪਰ ਹੋਰ ਹਲਕੇ ਨੇ, ਪਠਾਨਕੋਟ ਹੈਗਾ, ਭੋਆ ਹੈਗਾ ਹੈ, ਗੁਰਦਾਸਪੁਰ ਆਪ ਹੈ, ਬਟਾਲਾ ਹੈ, ਡੇਰਾ ਬਾਬਾ ਨਾਨਕ ਹੈ, ਫਤਿਹਗੜ੍ਹ ਸਾਹਿਬ ਹੈ, ਇਹੋ ਜਿਹੇ ਹਲਕੇ ਨੇ ਜਿਨ੍ਹਾਂ ਦੇ ਉੱਤੇ ਸ਼ਾਇਦ ਵੱਧ ਕਰਕੇ ਕਾਂਗਰਸੀ ਮੌਜੂਦ ਨੇ। ਪਠਾਨਕੋਟ, ਭੋਆ ਜਾਂ ਸੁਜਾਨਪੁਰ ਵਰਗੇ ਹਲਕਿਆਂ ਦੇ ਵਿੱਚ ਭਾਵੇਂ ਨਹੀਂ, ਪਰ ਬਾਕੀ ਜਿਹੜੇ ਅਹਿਮ ਹਲਕੇ ਨੇ ਉਹਨਾਂ ਦੇ ਵਿੱਚ ਕਾਂਗਰਸੀਆਂ ਦਾ ਦਬਦਬਾ ਜ਼ਿਆਦਾ ਹੈਗਾ, ਕਾਂਗਰਸ ਪਾਰਟੀ ਦਾ ਦਬਦਬਾ ਜ਼ਿਆਦਾ ਹੈਗਾ, ਜਿਸ ਵਾਸਤੇ ਹੋ ਸਕਦਾ ਕਿ ਭਾਜਪਾ ਨੂੰ ਇਹ ਸੀਟ ਨਾ ਮਿਲ ਸਕੇ, ਭਾਜਪਾ ਗੁਰਦਾਸਪੁਰ ਦੀ ਸੀਟ ਨਾ ਜਿੱਤ ਸਕੇ। ਲੋਕਾਂ ਨੇ, ਸਮਰਥਕਾਂ ਨੇ ਜ਼ਰੂਰ ਦਿਨੇਸ਼ ਬੱਬੂ ਦਾ ਸਵਾਗਤ ਕੀਤਾ ਹੈ, ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ, ਪਰ ਸ਼ਾਇਦ ਭਾਜਪਾ ਵੀ ਇਹ ਜਾਣਦੀ ਹੈ ਕਿ ਗੁਰਦਾਸਪੁਰ ਸੀਟ ਕੱਢਣੀ ਬੇਹੱਦ ਔਖੀ ਹੋ ਸਕਦੀ ਹੈ। ਦਿਨੇਸ਼ ਬੱਬੂ ਦਾ ਸਿਲਸਿਲਾ ਇੱਥੇ ਤੱਕ ਹੈ। ਦਿਨੇਸ਼ ਬੱਬੂ ਭਾਜਪਾ ਦੇ ਆਪਣੇ ਲੀਡਰ ਨੇ, ਸਮਝਿਆ ਜਾ ਸਕਦਾ ਕਿ ਭਾਜਪਾ ਦੀ ਵਿਚਾਰਧਾਰਾ ਸਮਝਦੇ ਨੇ, ਪਰ ਉਹ ਬਾਕੀ ਲੀਡਰ ਕਿਹੜੇ ਜਿਹੜੇ ਕਾਂਗਰਸ ਤੋਂ ਆਏ ਨੇ, ਜਿਹੜੇ ਕਾਂਗਰਸ ਦੀ ਵਿਚਾਰਧਾਰਾ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋਏ ਨੇ, ਸਾਲਾਂ ਬੱਧੀ ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹੋਣ ਤੋਂ ਬਾਅਦ ਹੁਣ ਭਾਜਪਾ 'ਚ ਜੁਆਇਨ ਹੋ ਹੋ ਚੁੱਕੇ ਨੇ, ਉਮੀਦਵਾਰ ਐਲਾਨੇ ਜਾ ਚੁੱਕੇ ਨੇ, ਪਰ ਕੀ ਭਾਜਪਾ ਦੇ ਲੀਡਰ ਬਣ ਸਕਣਗੇ? ਇਹ ਲੀਡਰ ਕੀ ਭਾਜਪਾ ਦੇ ਵਿੱਚ ਭਾਜਪਾ ਦੀ ਵਿਚਾਰਧਾਰਾ ਨੂੰ ਦੇਖ ਕੇ ਆਏ ਨੇ ਜਾਂ ਫਿਰ ਆਪਣੀ ਕੁਰਸੀ ਬਚਾਉਣ ਵਾਸਤੇ, ਜਿਵੇਂ ਕਹਾਵਤ ਕਹਿੰਦੀ ਹੈ ਕਿ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਆਏ ਨੇ? ਇਹ ਹੁਣ ਵੇਖਣ ਵਾਲੀ ਗੱਲ ਹੋਵੇਗੀ। ਸ਼ੁਰੂਆਤ ਕਰਦੇ ਹਾਂ ਲੁਧਿਆਣਾ ਸੀਟ ਤੋਂ। ਲੁਧਿਆਣਾ ਸੀਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਸਾਹਮਣੇ ਆਏ ਨੇ। ਰਵਨੀਤ ਬਿੱਟੂ ਉਮੀਦਵਾਰ ਐਲਾਨੇ ਗਏ ਨੇ ਲੁਧਿਆਣਾ ਸੀਟ ਤੋਂ ਭਾਜਪਾ ਦੇ ਵੱਲੋਂ ਔਰ ਹੈਰਾਨੀ ਦੀ ਗੱਲ ਹੈ, ਭਾਜਪਾ ਨੇ ਉਹਨਾਂ ਨੂੰ ਉਮੀਦਵਾਰ ਐਲਾਨਿਆ ਜੋ ਹਾਲ ਹੀ ਦੇ ਵਿੱਚ ਕਾਂਗਰਸ ਛੱਡ ਕੇ ਤੇ ਭਾਜਪਾ ਦੇ ਵਿੱਚ ਆਏ ਨੇ। ਆ ਕੇ ਦਾਅਵਾ ਠੋਕਦੇ ਨੇ ਰਵਨੀਤ ਬਿੱਟੂ ਕਿ ਭਾਜਪਾ ਦੀ ਵਿਚਾਰਧਾਰਾ ਦੇ ਕਾਇਲ ਨੇ, ਜੋ ਅੱਜ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਨੂੰ ਦੇ ਦਿੱਤਾ ਉਹ ਸ਼ਾਇਦ ਕੋਈ ਦੇ ਨਹੀਂ ਸਕਿਆ। ਆਪਣੀ ਹੀ ਪਾਰਟੀ ਜਿਹੜੀ ਜਿਹੜੀ ਪਾਰਟੀ ਦੇ ਗੁਣਗਾਨ ਅਜੇ ਮਹੀਨੇ ਪਹਿਲਾਂ ਤੱਕ ਕੀਤੇ ਜਾ ਰਹੇ ਸੀ, ਹੁਣ ਤੱਕ ਕਿਹਾ ਜਾ ਰਿਹਾ ਸੀ ਕਿ ਪਾਰਟੀ ਦੇ ਸੀਨੀਅਰ ਲੀਡਰਾਂ ਨੇ, ਰਾਹੁਲ ਗਾਂਧੀ ਨੇ, ਸੋਨੀਆ ਗਾਂਧੀ ਨੇ ਪੰਜਾਬ ਦੇ ਹਿੱਤ ਲਈ ਬਹੁਤ ਸੋਚਿਆ, ਕਾਂਗਰਸ ਨੇ ਪੰਜਾਬ ਦੇ ਹਿੱਤ ਲਈ ਬਹੁਤ ਸੋਚਿਆ, ਬੀਜੇਪੀ ਵਾਲਿਆਂ ਨੂੰ ਸ਼ਰੇਆਮ ਗਾਲਾਂ ਕੱਢਦੇ ਫਿਰਦੇ ਸੀ, ਹੁਣ ਤਾਂ ਵੀਡੀਓ ਵੀ ਸਾਹਮਣੇ ਆ ਚੁੱਕੀਆਂ ਨੇ। ਉਹਨਾਂ ਵੀਡੀਓਜ਼ ਤੋਂ ਬਾਅਦ ਹੁਣ ਭਾਜਪਾ ਦੇ ਵਾਸਤੇ ਬੜਾ ਹੀ ਕੋਮਲ ਹਿਰਦਾ ਕਰ ਲਿਆ ਰਵਨੀਤ ਬਿੱਟੂ ਨੇ, ਆਪਣੇ ਆਪ 'ਚ ਸਵਾਲ ਖੜੇ ਹੋ ਰਹੇ ਨੇ। ਖੈਰ, ਰਵਨੀਤ ਬਿੱਟੂ ਲੁਧਿਆਣੇ ਤੋਂ ਐਲਾਨੇ ਤਾਂ ਗਏ ਨੇ, ਪਰ ਕਾਂਗਰਸ ਪਾਰਟੀ ਦਾ ਦਾਅਵਾ ਹੈ ਕਿ ਅਸੀਂ ਆਪ ਸਰਵੇ ਵੀ ਕਰਕੇ ਵੇਖਿਆ, ਸਰਵੇਖਣ ਕਰਕੇ ਦੇਖਿਆ, ਲੁਧਿਆਣੇ ਦੇ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਰਵਨੀਤ ਬਿੱਟੂ ਹੁਣ ਪਿਆਰੇ ਨਹੀਂ ਜਾ ਰਹੇ। ਰਵਨੀਤ ਬਿੱਟੂ ਆਪ ਤੀਜੇ ਨੰਬਰ ਦੇ ਉੱਤੇ ਆਉਂਦੇ ਪਏ ਨੇ, ਕਾਂਗਰਸ ਪਾਰਟੀ ਵਾਲੇ ਕਹਿੰਦੇ ਸੀਗੇ। ਇਸ ਵਾਸਤੇ ਸ਼ਾਇਦ ਰਵਨੀਤ ਬਿੱਟੂ ਹੁਣ ਆਪਣੀ ਕੁਰਸੀ ਬਚਾਉਣ ਖਾਤਰ ਭਾਜਪਾ 'ਚ ਜਾ ਵੜੇ ਨੇ ਕਿ ਭਾਜਪਾ 'ਚ ਜਾ ਕੇ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਵੇ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੈ, ਕਿਉਂਕਿ ਕਾਂਗਰਸ ਪਾਰਟੀ ਦਾ ਜਿਵੇਂ ਦਾਅਵਾ ਆ ਕਿ ਉਹ ਆਪ ਹੀ ਇਹਨਾਂ ਦੀ ਥਾਂ ਤੇ ਹੁਣ ਕਿਸੇ ਹੋਰ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਸ ਵਾਸਤੇ ਭਾਵੇਂ ਕਾਂਗਰਸ ਨੂੰ ਵੱਡਾ ਝਟਕਾ ਤਾਂ ਜ਼ਰੂਰ ਲੱਗਿਆ, ਪਰ ਰਵਨੀਤ ਬਿੱਟੂ ਹੁਣ ਭਾਜਪਾ 'ਚ ਜਾ ਵੜੇ ਨੇ। ਪਰ ਵੇਖਣ ਵਾਲੀ ਗੱਲ ਹੋਵੇਗੀ ਕਿ ਵਿਚਾਰਧਾਰਾ ਦਾ ਮੇਲ ਹੋ ਸਕੇਗਾ ਜਾਂ ਨਹੀਂ, ਜਾਂ ਫਿਰ ਵਿਚਾਰਧਾਰਾ ਨੂੰ ਇੱਕ ਪਾਸੇ ਰੱਖ ਕੇ ਸਿਰਫ ਆਪਣੇ ਅਹੁਦੇ ਦੇ ਵਾਸਤੇ ਰਵਨੀਤ ਬਿੱਟੂ ਨੇ ਇਹ ਛਾਲ ਮਾਰੀ ਹੈ, ਇਹ ਸਮਾਂ ਦੱਸੇਗਾ। ਪਰ ਅੱਗੇ ਚੱਲਦੇ ਹਾਂ, ਅੱਗੇ ਗੱਲ ਕਰਦੇ ਹਾਂ ਪਟਿਆਲਾ ਸੀਟ ਦੀ। ਪਟਿਆਲਾ ਸੀਟ ਬੜੀ ਹੀ ਤੀਵਰਤਾ ਨਾਲ ਘੁੰਮਦੀ ਨਜ਼ਰ ਆਈ ਹੈ। ਪਟਿਆਲਾ ਸੀਟ ਦੇ ਉੱਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਲੰਘੇ ਦਿਨ ਦੇ ਵਿੱਚ ਹਰ ਕਿਸੇ ਨੇ ਦੇਖਿਆ, ਮੌਜੂਦਾ ਐਮਪੀ ਪਟਿਆਲਾ ਸੀਟ ਤੋਂ ਪਰਨੀਤ ਕੌਰ ਭਾਜਪਾ 'ਚ ਜਾ ਰਲੇ ਔਰ ਭਾਜਪਾ ਦੇ ਵਿੱਚ ਪੂਰਾ ਪਰਿਵਾਰ ਇਕੱਠਾ ਹੋ ਗਿਆ। ਕੈਪਟਨ ਅਮਰਿੰਦਰ ਸਿੰਘ, ਬੀਬੀ ਪਰਨੀਤ ਕੌਰ ਔਰ ਨਾਲ ਉਹਨਾਂ ਦੇ ਧੀ ਉੱਥੇ ਹੀ ਜਾ ਕੇ ਇਕੱਠੇ ਹੋ ਗਏ, ਭਾਜਪਾ ਦੇ ਨਾਲ ਰਲ ਗਏ ਔਰ ਭਾਜਪਾ ਦੇ ਵੱਲੋਂ ਉਮੀਦਵਾਰ ਵੀ ਪਰਨੀਤ ਕੌਰ ਨੂੰ ਐਲਾਨ ਦਿੱਤਾ ਗਿਆ। ਪਰ ਭਾਜਪਾ ਦੀ ਇਹ ਉਮੀਦਵਾਰੀ ਜਿਹੜੀ ਦਿੱਤੀ ਗਈ ਹੈ ਪਰਨੀਤ ਕੌਰ ਨੂੰ, ਪਰਨੀਤ ਕੌਰ ਉੱਤੇ ਖਰੇ ਉਤਰ ਸਕਣਗੇ ਜਾਂ ਨਹੀਂ? ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਂਗਰਸ ਦੇ ਵੱਲੋਂ ਪੰਜ ਵਾਰ ਚੋਣ ਲੜ ਚੁੱਕੇ ਨੇ ਪਰਨੀਤ ਕੌਰ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਗਿਆ ਸੀਗਾ, ਪਰ ਉਸ ਤੋਂ ਬਾਅਦ ਪਰਨੀਤ ਕੌਰ ਜਿਹੜੇ ਨੇ ਉਹ ਦੁਬਾਰਾ ਜਿੱਤਦੇ ਨੇ ਔਰ ਐਮਪੀ ਬਣਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਐਮਪੀ ਬਣਦੇ ਨੇ ਕਾਂਗਰਸ ਵੱਲੋਂ ਔਰ ਲੋਕ ਸਭਾ ਦੀ ਸੀਟ ਦੇ ਉੱਤੇ ਬੈਠ ਜਾਂਦੇ ਨੇ। ਪਰ ਹੁਣ ਭਾਜਪਾ ਦੇ ਵੱਲੋਂ ਚੋਣ ਲੜਨ ਜਾ ਰਹੇ ਨੇ। ਲੰਘੇ ਸਮੇਂ ਦੇ ਵਿੱਚ ਕਿੱਦਾਂ ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਜੁਆਇਨ ਕਰ ਜਾਂਦੇ ਨੇ, ਉਸ ਤੋਂ ਬਾਅਦ ਬੀਬੀ ਪਰਨੀਤ ਕੌਰ ਦਾ ਰਵੱਈਆ ਹਰ ਕਿਸੇ ਨੇ ਦੇਖਿਆ ਸਿਆਸੀ ਪੱਧਰ ਦੇ ਉੱਤੇ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਆਪ ਉਹਨਾਂ ਨੂੰ ਕੱਢਣ ਲਈ ਕਾਹਲੀ ਸੀ, ਪਰ ਬੀਬੀ ਪਰਨੀਤ ਕੌਰ ਆਪਣਾ ਕਾਰਜਕਾਲ ਪੂਰਾ ਕਰਕੇ ਤੇ ਉਸ ਤੋਂ ਬਾਅਦ ਹੁਣ ਭਾਜਪਾ 'ਚ ਜਾ ਰਲੇ ਨੇ ਤੇ ਹੁਣ ਅੱਗੇ ਭਾਜਪਾ ਦੇ ਵੱਲੋਂ ਇਲੈਕਸ਼ਨ ਲੜਦੇ ਪਏ ਨੇ। ਪਰ ਇੱਥੇ ਖਬਰ ਸਾਹਮਣੇ ਆਈ ਹੈ ਕਿ ਹੁਣ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਦੇ ਵੱਲੋਂ ਲੜ ਸਕਦੇ ਨੇ। ਕਾਂਗਰਸ ਪਾਰਟੀ ਦੇ ਵੱਲੋਂ ਧਰਮਵੀਰ ਗਾਂਧੀ ਸਿੱਧਾ ਦਾ ਸਿੱਧਾ ਟਾਕਰਾ ਜਿਹੜਾ ਉਹ ਬੀਬੀ ਪਰਨੀਤ ਕੌਰ ਨੂੰ ਦੇ ਸਕਦੇ ਨੇ। ਧਰਮਵੀਰ ਗਾਂਧੀ ਉਹ ਨੇ ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਬੀ ਪਰਨੀਤ ਕੌਰ ਨੂੰ ਹਰਾਇਆ ਸੀ ਪਟਿਆਲਾ ਸੀਟ ਤੋਂ, ਔਰ ਕਾਂਗਰਸ ਹੁਣ ਉਹਨਾਂ ਦੇ ਕੱਟੜ ਦੁਸ਼ਮਣ ਨੂੰ ਸਾਹਮਣੇ ਲਿਆਉਣ ਲੱਗੀ ਹੈ। ਬੀਬੀ ਪਰਨੀਤ ਕੌਰ ਦੇ ਸਾਹਮਣੇ ਧਰਮਵੀਰ ਗਾਂਧੀ ਹੋ ਸਕਦੇ ਨੇ। ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦਾ ਇਹ ਹਾਲਾਤ ਬਣਦੇ ਨੇ, ਕਿਸ ਤਰ੍ਹਾਂ ਦੇ ਹਲਚਲ ਹੁੰਦੀ ਹੈ ਸਿਆਸਤ ਦੇ ਵਿੱਚ। ਪਰ ਇੱਕ ਵੱਡੀ ਸੀਟ ਹੈ, ਇੱਕ ਇਹੋ ਜਿਹੀ ਸੀਟ ਹੈ ਜਿਸ ਦੇ ਉੱਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ, ਫਰੀਦਕੋਟ ਦੀ ਸੀਟ। ਫਰੀਦਕੋਟ ਦੀ ਸੀਟ ਤੋਂ ਹੰਸਰਾਜ ਹੰਸ, ਜਿਨ੍ਹਾਂ ਨੂੰ ਲੈ ਕੇ ਅਜੇ ਤੱਕ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਵਿੱਚ ਜਾ ਸਕਦੇ ਨੇ, ਉਹੀ ਹੰਸਰਾਜ ਹੰਸ ਹੁਣ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ। ਫਰੀਦਕੋਟ ਤੋਂ ਉਮੀਦਵਾਰ ਨੇ ਔਰ ਫਰੀਦਕੋਟ ਦੀ ਸੀਟ ਹੁਣ ਸ਼ਾਇਦ ਜ਼ਿਆਦਾ ਵੱਡਾ ਪਰਦਾ ਪ੍ਰਤੀਤ ਹੋਣ ਲੱਗੀ ਆ, ਜਿੱਥੇ ਹੁਣ ਜਾਂ ਤਾਂ ਗਾਇਕ ਤੇ ਜਾਂ ਫਿਰ ਐਕਟਰ ਨਜ਼ਰ ਆਉਣ ਲੱਗ ਗਏ ਨੇ। ਭਾਵੇਂ ਉਹ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਦੀ ਜਾਂ ਗੱਲ ਕਰੀਏ ਬੀਜੇਪੀ ਦੇ ਹੰਸਰਾਜ ਹੰਸ ਦੀ ਜਾਂ ਫਿਰ ਕਾਂਗਰਸ ਵੱਲੋਂ ਜੇ ਐਲਾਨੇ ਜਾਂਦੇ ਨੇ ਤਾਂ ਮੁਹੰਮਦ ਸਦੀਕ ਦੀ। ਤੇ ਇਹ ਤਿੰਨੇ ਜਾਣੇ ਜਿਹੜੇ ਨੇ ਉਹ ਫਰੀਦਕੋਟ ਦੀ ਸੀਟ ਤੇ ਨੇ। ਔਰ ਦੂਜੇ ਪਾਸੇ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਵਿੱਚ ਕਿਹੜਾ ਲੀਡਰ ਗਾਂਹ ਲੈ ਕੇ ਆਉਂਦਾ, ਸ਼੍ਰੋਮਣੀ ਅਕਾਲੀ ਦਲ ਕਿਹੜੇ ਐਕਟਰ ਨੂੰ ਫੜਦਾ ਹੈ, ਐਕਟਰ ਫੜੂਗਾ ਜਾਂ ਫਿਰ ਸਿਆਸਤਦਾਨ ਇਸ ਸੀਟ ਤੇ ਉਤਾਰਿਆ ਜਾਵੇਗਾ, ਸਮਾਂ ਦੱਸੇਗਾ। ਪਰ ਫਿਲਹਾਲ ਹੰਸਰਾਜ ਹੰਸ ਇਸ ਸੀਟ ਦੇ ਉੱਤੇ ਭਾਜਪਾ ਦੇ ਵੱਲੋਂ ਆ ਚੁੱਕੇ ਨੇ। ਹੰਸਰਾਜ ਹੰਸ ਦੇ ਬਾਰੇ ਯਾਦ ਰਹੇ ਤੇ ਗੱਲਾਂ ਚੱਲਦੀਆਂ ਪਈਆਂ ਨੇ ਪੰਜਾਬ ਅੰਦਰ, ਨਕੋਦਰ ਅੰਦਰ। ਡੇਰਾ ਬਾਪੂ ਲਾਲ ਬਾਦਸ਼ਾਹ ਦੇ ਵਿੱਚ ਹੰਸਰਾਜ ਹੰਸ ਦਾ ਜਿਹੜਾ ਸਿੱਧਾ ਦਖਲ ਹੈ, ਜਿਸ ਦੇ ਇਲਜ਼ਾਮ ਹੰਸਰਾਜ ਹੰਸ ਦੇ ਉੱਤੇ ਲੱਗਦੇ ਪਏ ਨੇ, ਉਹਨਾਂ ਦੀ ਆਪਣੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ, ਉੱਥੇ ਆਪਣੇ ਸੇਵਾਦਾਰ ਵੱਲੋਂ ਇਲਜ਼ਾਮ ਹੰਸਰਾਜ ਹੰਸ ਉੱਤੇ ਲਗਾਏ ਜਾ ਰਹੇ ਨੇ। ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਵਾਦ ਖੜਾ ਕਰਦੇ ਨੇ ਔਰ ਉਸੇ ਨੂੰ ਲੈ ਕੇ ਇਹ ਵੀ ਇਲਜ਼ਾਮ ਲਾਏ ਗਏ ਨੇ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਦੇ ਨਾਲ ਉੱਥੇ ਹੰਸਰਾਜ ਹੰਸ ਦੀ ਖਾਸੀ ਨੇੜਤਾ ਆ ਔਰ ਹੰਸਰਾਜ ਹੰਸ ਦਾ ਖਾਸਾ ਪੱਖ ਉੱਥੇ ਪੂਰਿਆ ਜਾਂਦਾ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਵੱਲੋਂ। ਖੈਰ, ਇਹ ਮਸਲਿਆਂ ਨੂੰ ਲੈ ਕੇ ਫਿਲਹਾਲ ਕਿਆਸਰਾਈਆਂ ਜ਼ਰੂਰ ਤੇਜ਼ ਸੀਗੀਆਂ, ਅਜੇ ਤੱਕ ਜ਼ਰੂਰ ਚੱਲਦਾ ਪਿਆ ਸੀ ਕਿ ਸਿਆਸਤ ਵਿੱਚ ਵੱਡੀ ਹਨੇਰੀ ਆ ਸਕਦੀ ਹੈ, ਪਰ ਫਿਲਹਾਲ ਨਵੀਂ ਉਮੀਦਵਾਰਾਂ ਦੀ ਸੂਚੀ ਜਿਹੜੀ ਬੀਜੇਪੀ ਦੀ ਹੈ ਉਹ ਆਪਣੇ ਆਪ ਦੇ ਵਿੱਚ ਵਿਵਾਦ ਬਣ ਚੁੱਕੀ ਹੈ। ਹੁਣ ਹਨੇਰੀ ਚੱਲੇਗੀ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਫਿਲਹਾਲ ਜੋ ਉਮੀਦਵਾਰ ਐਲਾਨੇ ਗਏ ਨੇ ਉਹ ਆਪਣੇ ਆਪ ਦੇ ਵਿੱਚ ਭਾਜਪਾ ਦੇ ਉੱਤੇ ਉਂਗਲੀ ਚੱਕਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਲੋਕ ਸਗੋਂ ਭਾਜਪਾ ਦੇ ਉੱਤੇ ਉਂਗਲੀ ਚੱਕਦੇ ਪਏ ਨੇ ਕਿ ਭਾਜਪਾ ਭਾਜਪਾ ਨਾ ਹੋ ਕੇ ਹੁਣ ਕਾਂਗਰਸ ਬਣਦੀ ਜਾ ਰਹੀ ਹੈ, ਕਿ ਭਾਜਪਾ ਵਾਲਿਆਂ ਕੋਲ ਆਪਣੇ ਲੋਕ ਨਹੀਂ ਰਹਿ ਗਏ, ਆਪਣੇ ਉਮੀਦਵਾਰ ਨਹੀਂ ਰਹਿ ਗਏ, ਆਪਣੇ ਲੀਡਰ ਨਹੀਂ ਰਹਿ ਗਏ। ਇਸ ਨੂੰ ਲੈ ਕੇ ਵਿਵਾਦ ਚੱਲਦਾ ਪਿਆ ਕਿ ਭਾਜਪਾ ਵਾਲੇ ਕੀ ਹੁਣ ਆਪਣੇ ਟਕਸਾਲੀ ਲੀਡਰਾਂ ਦੇ ਉੱਤੇ ਭੋਰਾ ਵੀ ਵਿਸ਼ਵਾਸ ਨਹੀਂ ਕਰਦੇ, ਰੱਤੀ ਭਰ ਵਿਸ਼ਵਾਸ ਨਹੀਂ ਕਰਦੇ, ਨਹੁੰ ਜਿੰਨਾ ਵਿਸ਼ਵਾਸ ਨਹੀਂ ਕਰਦੇ। ਇਹ ਐਡੇ ਸਵਾਲ ਖੜੇ ਹੋ ਰਹੇ ਨੇ ਭਾਜਪਾ ਦੇ ਉੱਤੇ, ਪਰ ਇਹਨਾਂ ਦਾ ਜਵਾਬ ਹੁਣ ਸ਼ਾਇਦ ਭਾਜਪਾ ਨੰਬਰ ਗੇਮ ਨਾਲ ਹੀ ਦੇਣਾ ਚਾਹੁੰਦੀ ਹੈ। ਨੰਬਰ ਗੇਮ ਦੇ ਵਿੱਚ ਜਿਹੜਾ ਲੀਡਰ ਬਾਜ਼ੀ ਮਾਰਦਾ ਆ ਉਸ ਦੇ ਨਾਲ ਹੀ ਸ਼ਾਇਦ ਭਾਜਪਾ ਇਸ ਦਾ ਜਵਾਬ ਦੇਵੇਗੀ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਪਤਾ ਲੱਗਦਾ ਹੀ ਰਹੇਗਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.